ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੁਰਗਵਾਸੀ ਮਾਤਾ ਚਰਨਜੀਤ ਕੌਰ ਘੁਮਾਣ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਪਿੰਡ ਭਵਾਨੀਗੜ੍ਹ ਦੇ ਨਜ਼ਦੀਕ ਦਿਆਲਗੜ੍ਹ ਵਿਖੇ ਲਗਾਇਆ ਗਿਆ, ਜਿਸ ਦੇ ਵਿੱਚ ਕਿ ਇੱਥੇ ਪਰਮਿੰਦਰ ਸਿੰਘ ਘੁਮਾਣ, ਜ਼ਿਲ੍ਹਾ ਯੂਥ ਪ੍ਰਧਾਨ ਬੀਜੇਪੀ ਸੰਗਰੂਰ ਵੱਲੋਂ ਜਿੱਥੇ ਵੱਖੋ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਹਨ, ਪਿੰਡ ਪਾਨਵਾ, ਨਦਾਮਪੁਰ ਅਤੇ ਹੋਰ ਕਈ ਪਿੰਡਾਂ ਦੇ ਵਿੱਚ ਅੱਖਾਂ ਦੇ ਕੈਂਪ ਜੋ ਫ੍ਰੀ ਨਿਸ਼ੁਲਕ ਮਿੱਤਲ ਅੱਖਾਂ ਦੇ ਹਸਪਤਾਲ ਕਾਕੜਾ ਰੋਡ ਭਵਾਨੀਗੜ੍ਹ ਦੇ ਸਹਿਯੋਗ ਨਾਲ ਲਗਵਾਏ ਜਾ ਰਹੇ ਹਨ, ਜਿਹਦੇ ਵਿੱਚ ਕਿ ਉਹਨਾਂ ਵੱਲੋਂ ਅੱਖਾਂ ਦੇ ਦਵਾਈਆਂ ਅਤੇ ਫ੍ਰੀ ਚਸ਼ਮੇ ਵੀ ਦਿੱਤੇ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਸਹੂਲਤ ਲਈ ਜਾ ਰਹੀਆਂ ਹਨ ਅਤੇ ਆਪਣੇ ਆਪ ਵਿੱਚ ਇੱਕ ਸਰਾਹਣਯੋਗ ਕੰਮ ਹੈ, ਕਿਉਂਕਿ ਕੈਂਪ ਦੇ ਵਿੱਚ ਦਵਾਈਆਂ ਨਿਸ਼ੁਲਕ ਵੰਡੀਆਂ ਜਾ ਰਹੀਆਂ ਹਨ ਅਤੇ ਲੋਕ ਇਸ ਦਾ ਬਹੁਤ ਵੱਡਾ ਲਾਭ ਫਾਇਦਾ ਲੈ ਰਹੇ ਹਨ, ਕਿਉਂਕਿ ਪਰਮਿੰਦਰ ਸਿੰਘ ਘੁਮਾਣ ਵੱਲੋਂ ਇੱਕ ਸਮਾਜ ਸੇਵੀ ਦੇ ਤੌਰ ਤੇ ਵੀ ਕੰਮ ਕਰਦੇ ਨਜ਼ਰ ਆਉਂਦੇ ਹਨ। ਉੱਥੇ ਪਿੰਡ ਵਾਸੀਆਂ ਵੱਲੋਂ ਡਾਕਟਰ ਅਤੇ ਪਰਵਿੰਦਰ ਸਿੰਘ ਘੁਮਾਣ ਦਾ ਸਨਮਾਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਜਿੱਥੇ ਸਮੂਹ ਟੀਮ ਵੱਲੋਂ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਾਨ, ਅੱਖਾਂ ਦੇ ਹਸਪਤਾਲ, ਮਿੱਤਲ ਅੱਖਾਂ ਦੇ ਹਸਪਤਾਲ ਭਵਾਨੀਗੜ੍ਹ ਤੋਂ ਜੀ। ਅੱਜ ਮਾਤਾ ਚਰਨਜੀਤ ਕੌਰ ਘੁਮਾਣ ਜੀ ਦੀ ਯਾਦ ਵਿੱਚ ਕੈਂਪ ਰੱਖਿਆ ਗਿਆ ਇੱਥੇ ਦਿਆਲਪੁਰੇ ਪਿੰਡ ਦੇ ਵਿੱਚ, ਅਤੇ ਸੱਠ ਤੋਂ ਉੱਤੇ ਅਸੀਂ ਮਰੀਜ਼ ਦੇਖ ਲਏ ਹੈ, ਜਿਹਦੇ ਵਿੱਚ ਵੱਖ-ਵੱਖ ਪ੍ਰੋਬਲਮ ਮਰੀਜ਼ਾਂ ਦੀ ਹੈਗੀਆਂ ਨੇ। ਕਿਸੇ ਦੇ ਮੋਤੀਆ ਹੈ, ਕਿਸੇ ਦੀ ਕੋਈ ਹੋਰ ਪ੍ਰੋਬਲਮ ਹੈਗੀਆਂ ਨੇ, ਅਤੇ ਸਾਰਿਆਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਨੇ। ਜੋ ਕੁਛ ਵੀ ਆਪਾਂ ਪ੍ਰੋਵਾਈਡ ਕਰ ਸਕਦੇ ਹਾਂ, ਉਹ ਸਾਰਾ ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਹਿਸਾਬ ਨਾਲ ਕੀਤਾ ਗਿਆ ਹੈ। ਜਿਹਨਾਂ ਨੂੰ ਆਪਰੇਸ਼ਨ ਦੀ ਲੋੜ ਹੈ, ਉਹਨਾਂ ਨੂੰ ਵੀ ਆਪਾਂ ਉਹਨਾਂ ਦੀ ਸਮਰੱਥਾ ਅਨੁਸਾਰ ਹੋਸਪਿਟਲ 'ਚ ਬੁਲਾਇਆ ਗਿਆ ਅਤੇ ਜ਼ਰੂਰਤ ਅਨੁਸਾਰ ਉਹਨਾਂ ਦਾ ਸਾਰਾ ਇਲਾਜ ਜਿਹੜਾ ਉਹ ਕੀਤਾ ਜਾਵੇਗਾ।
ਸਰ, ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਅੱਖਾਂ ਦੇ ਕੈਂਪ, ਚਲੋ ਡਾਕਟਰ ਸਰਕਾਰੀ ਪ੍ਰੋਵਾਈਡਿੰਗ ਨਹੀਂ ਹੁੰਦੀ, ਤੁਹਾਨੂੰ ਕਿੰਨੀ ਕੁ ਮੇਜਰ ਪ੍ਰੋਬਲਮਾਂ ਲੱਗੀਆਂ ਨੇ ਅੱਖਾਂ ਦੇ ਵਿੱਚ ਚੈੱਕਅਪ ਕੀਤਾ ਤੁਹਾਨੂੰ ਲੋਕਾਂ ਨੇ?
ਦੇਖੋ, ਅੱਖਾਂ ਦਾ ਇੱਕ ਬੜੀ ਮੇਜਰ ਪ੍ਰੋਬਲਮ ਹੈਗਾ, ਕਿਉਂਕਿ ਇਹਦੇ ਵਿੱਚ ਕਈ ਫੈਕਟਰਸ ਕਾਊਂਟ ਹੁੰਦੇ ਨੇ। ਜਿਵੇਂ ਹੁਣ ਪੋਲਿਊਸ਼ਨ ਇੰਨਾ ਜ਼ਿਆਦਾ ਹੈਗਾ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਕੁਝ ਖਾਣ ਪੀਣ ਦੇ ਵਿੱਚ ਵੀ ਅੱਜ ਕੱਲ੍ਹ ਇੰਨੀ ਮਿਲਾਵਟ ਹੋ ਗਈ ਹੈ, ਚਾਹੇ ਆਪਾਂ ਖਾਣ ਵਾਲਾ ਦੇਖ ਲਈਏ ਜਾਂ ਹਵਾ ਪਾਣੀ, ਹਰ ਚੀਜ਼ ਪ੍ਰਦੂਸ਼ਿਤ ਹੋ ਗਿਆ। ਅਤੇ ਅੱਖਾਂ ਦਾ ਇੱਕ ਬਹੁਤ ਕਾਮਨ ਅੰਗ ਹੈਗਾ ਆਪਣੀ ਬਾਡੀ ਦਾ ਵੀ ਜਿੱਥੇ ਹਰ ਬੰਦੇ ਨੂੰ, ਚਾਹੇ ਉਹ ਬੱਚਾ ਹੈ ਚਾਹੇ ਵੱਡਾ ਹੈ, ਉਹਨਾਂ ਨੂੰ ਐਲਰਜੀ ਦੀ ਪ੍ਰੋਬਲਮ ਜਿਵੇਂ ਕਹਿ ਦੇ ਬੜੀ ਕਾਮਨ ਹੋ ਜਾਂਦੀ ਹੈ, ਜਾਂ ਆਪਣਾ ਜਿਹੜੇ ਓਲਡ ਏਜ ਨੇ ਹੈਗੇ ਆ, ਮੋਤੀਏ ਦੇ ਵਿੱਚ ਬਹੁਤ ਹੈ, ਜਿਨ੍ਹਾਂ ਵਿਚਾਰੇ ਨਹੀਂ ਜਾ ਸਕਦੇ, ਸਰਕਾਰੀ ਵੀ ਨਹੀਂ ਜਾਂਦੇ ਇਲਾਜ, ਜਾਂ ਸਰਕਾਰੀ ਸਹੂਲਤਾਂ ਕਈ ਵਾਰ ਪ੍ਰੋਪਰ ਨਹੀਂ ਉਹਨਾਂ ਨੂੰ ਮਿਲ ਪਾਉਂਦੀਆਂ। ਉਹ ਕੈਂਪ ਦੇ ਵਿੱਚ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕੋਸ਼ਿਸ਼ ਹੈ ਜੀ ਸਾਨੂੰ ਦੇਖ ਕੇ ਹੋਰ ਲੋਕ ਵੀ ਇਸ ਤਰ੍ਹਾਂ ਦੀ ਕੋਈ ਉਪਰਾਲੇ ਕਰਨਗੇ ਔਰ ਲੋਕਾਂ ਨੂੰ ਫਾਇਦਾ ਦੇਣਗੇ ਜੀ।
ਹਾਂ, ਆਮ ਚਿੱਟਾ ਮੋਤੀਆ ਤੇ ਕਾਲਾ ਮੋਤੀਆ ਦੇ ਕਿੰਨਾ ਕੁ ਪ੍ਰਭਾਵ ਦੇਖਣ ਨੂੰ ਮਿਲਿਆ ਪਿੰਡਾਂ ਵਿੱਚ ਵੀ ਕੈਂਪ ਲਾਏ?
ਦੇਖੋ ਜੀ, ਕਾਲਾ ਮੋਤੀਆ ਜਿਹੜਾ ਹੈਗਾ, ਉਹਦੀ ਅਸੈਸਮੈਂਟ ਲਈ ਤਾਂ ਸਾਨੂੰ ਪੇਸ਼ੈਂਟ ਨੂੰ ਬਹੁਤ ਸਾਰੇ ਟੈਸਟ ਇਵੈਲੂਏਸ਼ਨ ਕਰਨੀ ਪੈਂਦੀ ਹੁੰਦੀ ਹੈ ਅਤੇ ਉਹਦੇ ਲਈ ਤਾਂ ਅਸੀਂ ਹੋਸਪਿਟਲ ਦੇ ਵਿੱਚ ਬੁਲਾਉਂਦੇ ਹਾਂ। ਕੈਟਰੈਕਟ ਬੜੀ ਕਾਮਨ, ਜਿਵੇਂ ਨੂੰ ਚਿੱਟਾ ਮੋਤੀਆ ਕਹਿੰਦੇ, ਉਹ ਬੜੀ ਕਾਮਨ ਪ੍ਰੋਬਲਮ ਹੈ, ਉਹ ਅਸੀਂ ਹਰ ਪੇਸ਼ੈਂਟ ਦੀ ਦੇਖ ਲੈਂਦੇ ਹਾਂ। ਜਿਵੇਂ ਐਲਰਜੀ ਹੈ, ਉਹ ਆਲਮੋਸਟ ਦਸ ਪਰਸੈਂਟ ਲੋਕਾਂ ਦੇ ਵਿੱਚ, ਪੰਦਰਾਂ ਪਰਸੈਂਟ ਲੋਕਾਂ ਦੇ ਵਿੱਚ ਕੈਟਰੈਕਟ ਜਿਹੜਾ ਹੈਗਾ ਅਪਰੋਕਸੀਮੇਟ ਹਰ ਕੈਂਪ ਦੇ ਵਿੱਚ ਸਾਨੂੰ ਵੀ ਦੇਖਣ ਨੂੰ ਮਿਲ ਰਿਹਾ ਹੈ।
ਤਾਂ ਇਹਦੇ ਨਾਲ ਤੁਸੀਂ ਕੀ ਕੀ ਫ੍ਰੀ ਵਗੈਰਾ ਦੇ ਕੀ ਕੀ ਸਹੂਲਤਾਂ ਦੇ ਰਹੇ ਹੋ ਅੱਜ ਕੱਲ੍ਹ?
ਸਹੂਲਤਾਂ ਇਹ ਹੈ ਜੀ, ਜਿਹੜੇ ਲੈਂਸ ਪਾਉਂਦੇ ਹਾਂ, ਉਹ ਵੀ ਆਪਾਂ ਸਬਸਿਡੀ ਰੇਟ 'ਤੇ ਬਹੁਤ ਘੱਟ 'ਤੇ, ਜੋ ਕੋਈ ਗਰੀਬ ਆ ਉਹ ਫ੍ਰੀ ਆਫ ਕੋਸਟ ਕਰ ਦਿੰਦੇ ਹਾਂ, ਦਵਾਈਆਂ ਫ੍ਰੀ ਦੇ ਦਿੰਦੇ ਹਾਂ, ਐਨਕਾਂ ਵੀ ਆਲਮੋਸਟ ਫ੍ਰੀ ਦੇ ਹੀ ਦੇ ਰਹੇ ਹਾਂ ਅਤੇ ਟਰਾਂਸਪੋਰਟੇਸ਼ਨ ਦੇ ਦਿੰਦੇ ਹਾਂ ਕਿਸੇ ਨੂੰ ਲੋੜ ਹੁੰਦੀ ਹੈ। ਅਤੇ ਜਿੰਨਾ ਕੁ ਸਾਡੇ ਤੋਂ ਹੋ ਸਕਦਾ ਉਨਾ ਕੁ ਮੈਕਸੀਮਮ ਕੋਸ਼ਿਸ਼ ਕਰੀਦੀ ਵੀ ਪੇਸ਼ੈਂਟ 'ਤੇ ਕੋਈ ਵਜਨ ਨਾ ਪਵੇ ਅਤੇ ਉਹਨਾਂ ਨੂੰ ਮੈਕਸੀਮਮ ਫਾਇਦਾ ਮਿਲੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਪਰਵਿੰਦਰ ਸਿੰਘ ਘੁਮਾਣ ਜੀ, ਬੀਜੇਪੀ ਯੁਵਾ ਮੋਰਚਾ ਦਾ ਡਿਸਟ੍ਰਿਕਟ ਦਾ ਮੈਂ ਸੰਗਰੂਰ ਤੋਂ ਪ੍ਰੈਜ਼ੀਡੈਂਟ ਹਾਂ।
ਹਾਂ, ਕੈਂਪ ਲਾਏ ਜਾ ਰਹੇ ਨੇ ਵੱਖੋ ਵੱਖ ਪਿੰਡਾਂ 'ਚ।
ਜੀ, ਪਹਿਲਾਂ ਤਾਂ ਮੈਂ twenty four twenty four Punjab news ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਤੁਸੀਂ ਸਾਡੇ ਹਲਕੇ ਦੀਆਂ ਖਬਰਾਂ ਨੂੰ ਕਵਰ ਕਰਕੇ ਲੋਕਾਂ ਤੱਕ ਸੁਨੇਹਾ ਪਹੁੰਚਾਉਂਦੇ ਹੋ। ਜੋ ਕੈਂਪ ਲਗਾਇਆ ਜਾ ਰਿਹਾ ਮੇਰੇ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਜੀ ਦੀ ਨਿੱਘੀ ਯਾਦ ਦੇ ਵਿੱਚ, ਅਸੀਂ ਹਰ ਹਫਤੇ ਸਾਡੇ ਸੰਗਰੂਰ ਦੇ ਹਲਕੇ ਦੇ ਪਿੰਡਾਂ ਦੇ ਵਿੱਚ, ਵੱਖ ਵੱਖ ਪਿੰਡਾਂ ਦੇ ਵਿੱਚ ਹਰ ਹਫਤੇ ਕੈਂਪ ਲਗਾ ਰਹੇ ਹਾਂ। ਜਿਵੇਂ ਕਿ ਸਭ ਤੋਂ ਪਹਿਲਾ ਕੈਂਪ ਸਾਡਾ ਪੰਨਵਾਂ ਸੀਗਾ, ਉਸ ਤੋਂ ਬਾਅਦ ਅਸੀਂ ਬਖਤੜਾ ਲਾਇਆ ਅਤੇ ਨਦਾਮਪੁਰ ਲਾਇਆ, ਝਨੇੜੀ ਲਾਇਆ। ਅੱਜ ਪੰਜਵਾਂ ਕੈਂਪ ਜੋ ਅਸੀਂ ਦਿਆਲਪੁਰਾ ਪਿੰਡ ਦੇ ਵਿੱਚ ਲਾ ਰਹੇ ਹੈਗੇ ਅਤੇ ਇੱਥੇ ਦੇ ਸਾਡੇ ਐਕਸ ਸਰਪੰਚ ਨੇ ਗੁਰਨਾਮ ਸਿੰਘ ਜੀ, ਜੋ ਸਾਡਾ ਸਾਰੇ ਇੱਥੇ ਸਾਥ ਦੇ ਰਹੇ ਹੈਗੇ। ਸੋ ਮੈਂ ਇਹੀ ਨੌਜਵਾਨ ਪੀੜ੍ਹੀ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਇੱਦਾਂ ਦੇ ਮਨੁੱਖਤਾ ਦੀ ਸੇਵਾ ਦੇ ਕੰਮ ਜੋ ਕਰਨੇ ਚਾਹੀਦੇ ਆ, ਜਿਹਦੇ ਨਾਲ ਕਿ ਮਨੁੱਖਤਾ ਦਾ ਭਲਾ ਹੋ ਸਕੇ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਇੱਕ ਜਨਮ ਦਿੱਤਾ ਹੈ। ਸੋ ਆਪਾਂ ਇਹਦੇ ਵਿੱਚ ਚੰਗੇ ਕਰਮ ਕਰਕੇ ਜਾਈਏ ਕਿ ਜਿਹਦੇ ਨਾਲ ਆਪਣੀ ਮਦਦ ਕਰਨ ਦੇ ਨਾਲ ਕਿਸੇ ਦਾ ਕੋਈ ਸਹਾਰਾ ਬਣ ਸਕੀਏ।
ਹਾਂ, ਗੱਲ ਕਰੀਏ ਤਾਂ ਕਿੰਨੇ ਕੁ ਅੱਜ ਪੇਸ਼ੈਂਟ ਡੇਲੀ ਤਕਰੀਬਨ ਆਉਂਦੇ ਨੇ ਜਿਹੜੇ ਕੈਂਪਾਂ ਦੇ?
ਦੇਖੋ, ਜੋ ਪਿਛਲੇ ਕੈਂਪ ਹੋਇਆ ਸਾਡੇ, ਉਹਦੇ 'ਚ ਸੌ ਦੇ ਆਸ-ਪਾਸ ਜੋ ਪੇਸ਼ੈਂਟ ਨੇ ਉਹ ਹੋ ਜਾਂਦੇ ਨੇ। ਅੱਜ ਵੀ ਤਕਰੀਬਨ ਮੈਨੂੰ ਲੱਗਦਾ ਸੱਠ ਤੋਂ ਪਲੱਸ ਜੋ ਪੇਸ਼ੈਂਟ ਹੋ ਗਏ ਆ ਅਤੇ ਬਾਕੀ ਪੇਸ਼ੈਂਟ ਹੁਣ ਵੀ ਆ ਰਿਹਾ, ਮੈਨੂੰ ਲੱਗਦਾ ਵੀ ਸੌ ਕੁ ਦੇ ਆਸ-ਪਾਸ ਹੋ ਜਾਣਗੇ।
ਤੇ ਜਿਹੜੇ ਦਵਾਈਆਂ ਵਗੈਰਾ ਜਾਂ ਐਨਕਾਂ ਵਗੈਰਾ ਫ੍ਰੀ ਦਿੱਤੀ ਜਾਂਦੀ?
ਦੇਖੋ, ਇਹਦੇ 'ਚ ਚੈੱਕਅਪ ਹੋਇਆ, ਜਿੱਦਾਂ ਮੈਡੀਸਨ ਹੋਈ, ਸਪੈਕਸ ਦਾ ਹੋਇਆ, ਜੋ ਫ੍ਰੀ ਅਸੀਂ ਕਰ ਰਹੇ ਹੈਗੇ ਇਹਦੇ ਵਿੱਚ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੋ ਵੱਖ ਵੱਖ ਪਿੰਡ ਨੇਗੇ ਆਪਣੇ ਹਲਕੇ ਦੇ ਜਾਂ ਸ਼ਹਿਰ ਦੇ ਵਿੱਚ, ਅੱਗੇ ਹੋਰ ਵੀ ਕੈਂਪ ਨੇ ਜਿਹੜੇ ਅਸੀਂ ਕਰਾਂਗੇ।
ਤੇ ਕੀ ਕਹੋਗੇ ਇਸ ਮੌਕੇ ਤੇ, ਕੈਂਪ ਹੋਰ ਲਾਏ ਜਾਣਗੇ ਕੁਝ ਦਿਨਾਂ ਚ, ਆਉਣ ਵਾਲੇ ਦਿਨਾਂ 'ਚ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਹਰ ਹਫਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਹਫਤੇ ਅਸੀਂ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਕੈਂਪ ਕਰ ਰਹੇ ਹੈਗੇ ਅਤੇ ਆਉਣ ਵਾਲੇ ਜੋ ਹੁਣ ਅਗਲੇ ਹਫਤੇ ਆ ਰਹੇ ਆ, ਉਹਨਾਂ ਦੇ ਵਿੱਚ ਵੀ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਅਸੀਂ ਕੈਂਪ ਕਰਾਂਗੇ।